ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਕਹਾਣੀ ਤੁਹਾਨੂੰ ਪਸੰਦ ਆਏਗੀ। ਮੈਨੂੰ ਚਾਚੀ ਨੇ ਕਿਹਾ, ਤੇਰੇ ਜਿਹੀ ਕਲਮੂਹੀ ਨਾਲ ਕੌਣ ਵਿਆਹ ਕਰੇਗਾ, ਤੈਨੂੰ ਕੌਣ ਸਵੀਕਾਰ ਕਰੇਗਾ? ਰੱਬ ਦਾ ਸ਼ੁਕਰ ਕਰ ਤੇਰਾ ਰਿਸ਼ਤਾ ਦੁਬਈ ਵਿੱਚ ਹੋਇਆ ਹੈ। ਮੈਨੂੰ ਹੈਰਾਨੀ ਹੋਈ, ਜੇ ਇਹ ਰਿਸ਼ਤਾ ਇੰਨਾ ਚੰਗਾ ਸੀ ਤਾਂ ਉਸ ਨੂੰ ਆਪਣੀ ਧੀਆਂ ਲਈ ਕਿਉਂ ਨਹੀਂ ਚੁਣਦੀ? ਦੋ ਦਿਨਾਂ ਬਾਅਦ ਫੋਨ ਤੇ ਵਿਆਹ ਕਰਵਾ ਕੇ ਮੈਨੂੰ ਦੁਬਈ ਭੇਜ ਦਿੱਤਾ ਗਿਆ। ਏਅਰਪੋਰਟ ਪਹੁੰਚ ਕੇ ਪਤਾ ਲੱਗਿਆ ਮੈਨੂੰ ਦੇਹ ਵਪਾਰ ਲਈ ਵੇਚ ਦਿੱਤਾ ਗਿਆ ਹੈ। ਮੈਂ ਰੱਬ ਦਾ ਨਾਂ ਲੈ ਕੇ ਉੱਥੋਂ ਭੱਜ ਗਈ। ਇੱਕ ਸੁੰਨਸਾਨ ਕੱਚੇ ਮਕਾਨ ਵਿੱਚ ਲੁੱਕ ਕੇ ਰੱਬ ਤੋਂ ਮਦਦ ਮੰਗਣ ਲੱਗੀ। ਪਰ ਜਿਵੇਂ ਹੀ ਸਵੇਰ ਹੋਈ, ਰੱਬ ਦਾ ਚਮਤਕਾਰ ਦੇਖ ਕੇ ਮੇਰੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਨੂੰ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਮਾਂ, ਮੈਂ ਤਿਤਲੀ ਫੜ ਲਈ। ਮੈਂ ਖੁਸ਼ੀ ਨਾਲ ਚੀਕੀ, ਪਰ ਮਾਂ ਨੇ ਕੋਈ ਜਵਾਬ ਨਾ ਦਿੱਤਾ। ਮੈਂ ਮੁੜ ਕੇ ਵੇਖਿਆ, ਉਹ ਉੱਥੇ ਹੀ ਖੜ੍ਹੀ ਸੀ, ਪਰ ਉਹਦੀਆਂ ਅੱਖਾਂ ਵਿੱਚ ਉਹ ਚਮਕ ਨਹੀਂ ਸੀ ਜੋ ਹਮੇਸ਼ਾ ਮੈਨੂੰ ਦੇਖ ਕੇ ਆਉਂਦੀ ਸੀ। ਉਹਦਾ ਚਿਹਰਾ ਪੀਲਾ ਪੈ ਚੁੱਕਿਆ ਸੀ। ਅਗਲੇ ਪਲ ਉਹ ਜ਼ਮੀਨ ਤੇ ਡਿੱਗ ਪਈ। ਮੈਂ ਭੱਜ ਕੇ ਉਹਦੇ ਕੋਲ ਗਈ, ਪਰ ਉਸਨੇ ਕੋਈ ਪ੍ਰਤੀਕਿਰਿਆ ਨਾ ਦਿੱਤੀ। ਉਹ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਭਿਆਨਕ ਦਿਨ ਸੀ। ਮੈਨੂੰ ਨਹੀਂ ਪਤਾ ਸੀ ਕਿ ਮਾਂ ਨੂੰ ਕੀ ਹੋਇਆ ਸੀ। ਬਸ ਇੰਨਾ ਯਾਦ ਹੈ, ਪੂਰੇ ਮੁਹੱਲੇ ਵਿੱਚ ਰੌਲਾ ਪੈ ਗਿਆ। ਰੋਂਦੀਆਂ ਕੁਰਲਾਉਂਦੀਆਂ ਔਰਤਾਂ ਇਕੱਠੀਆਂ ਹੋ ਗਈਆਂ। ਮੈਂ ਹੈਰਾਨ ਪਰੇਸ਼ਾਨ ਸਭ ਕੁਝ ਦੇਖ ਰਹੀ ਸੀ। ਬਾਪੂ ਜੀ ਕਿਸੇ ਦੂਜੇ ਦੇਸ਼ ਵਿੱਚ ਨੌਕਰੀ ਕਰਦੇ ਸੀ। ਮੇਰੇ ਲਈ ਮਾਂ ਹੀ ਸਭ ਕੁਝ ਸੀ। ਬੱਚੀ ਨੂੰ ਲੈ ਜਾਓ, ਇਹਦਾ ਬਾਪੂ ਜਦੋਂ ਆਵੇਗਾ ਤਾਂ ਫੈਸਲਾ ਕਰ ਲਵੇਗਾ, ਕਿਸੇ ਨੇ ਕਿਹਾ। ਇਸੇ ਤਰ੍ਹਾਂ ਮੈਂ ਚਾਚੀ ਦੇ ਘਰ ਆ ਗਈ। ਚਾਚੀ ਦਾ ਘਰ ਮੇਰੇ ਆਪਣੇ ਘਰ ਨਾਲੋਂ ਬਿਲਕੁਲ ਵੱਖਰਾ ਸੀ। ਉੱਥੇ ਪਿਆਰ ਨਹੀਂ ਸੀ, ਸਿਰਫ ਹੁਕਮ ਸੀ, ਤਾਨੇ ਸੀ। ਚਾਚੀ ਦਾ ਵਿਵਹਾਰ ਹਮੇਸ਼ਾ ਠੰਡਾ ਹੁੰਦਾ, ਜਿਵੇਂ ਮੈਂ ਕੋਈ ਬੇਗਾਨੀ ਹੋਵਾਂ। ਉਸ ਦੀਆਂ ਦੋ ਧੀਆਂ, ਇੱਕ ਪੁੱਤ ਸੀ, ਜਿਨ੍ਹਾਂ ਲਈ ਹਰ ਆਰਾਮ ਮੌਜੂਦ ਸੀ, ਹਰ ਸੁਵਿਧਾ ਮੌਜੂਦ ਸੀ, ਪਰ ਮੇਰੇ ਲਈ ਨਹੀਂ ਸੀ। ਘਰ ਵਿੱਚ ਸਭ ਤੋਂ ਆਖਰੀ ਖਾਣਾ ਮੈਨੂੰ ਹੀ ਮਿਲਦਾ। ਜੇ ਕੋਈ ਮਹਿਮਾਨ ਆ ਜਾਂਦਾ ਤਾਂ ਮੈਨੂੰ ਬਿਨਾਂ ਖੁਆਏ ਭੇਜ ਦਿੱਤਾ ਜਾਂਦਾ। ਬਾਪੂ ਜੀ ਦਾ ਸਾਇਆ ਸਿਰਫ ਫੋਨ ਕਾਲਾਂ ਤੱਕ ਹੀ ਸੀਮਤ ਸੀ। ਉਹ ਬਸ ਇੰਨਾ ਹੀ ਪੁੱਛਦੇ ਸੀ, ਸਭ ਠੀਕ ਹੈ ਨਾ? ਚਾਚੀ ਹਮੇਸ਼ਾ ਹਾਂ ਵਿੱਚ ਜਵਾਬ ਦਿੰਦੀ। ਉਹਨਾਂ ਨੂੰ ਕੀ ਪਤਾ ਸੀ ਮੇਰੇ ਲਈ ਖੈਰੀਅਤ ਦੇ ਮਾਇਨੇ ਬਦਲ ਚੁੱਕੇ ਸੀ। ਮੈਂ ਚਾਚੀ ਦੇ ਘਰ ਰਹਿ ਰਹੀ ਸੀ, ਪਰ ਮੇਰੇ ਮਨ ਵਿੱਚ ਹਮੇਸ਼ਾ ਇਹ ਸਵਾਲ ਘੁੰਮਦਾ ਰਹਿੰਦਾ, ਬਾਪੂ ਜੀ ਮੈਨੂੰ ਲੈਣ ਕਿਉਂ ਨਹੀਂ ਆਏ? ਉਹ ਤਾਂ ਮੈਨੂੰ ਬਹੁਤ ਪਿਆਰ ਕਰਦੇ ਹਨ, ਫਿਰ ਉਹਨਾਂ ਨੇ ਮੈਨੂੰ ਛੱਡ ਕਿਵੇਂ ਦਿੱਤਾ? ਫਿਰ ਇੱਕ ਦਿਨ ਮੈਂ ਉਹ ਗੱਲ ਸੁਣ ਲਈ ਜੋ ਸ਼ਾਇਦ ਮੈਨੂੰ ਨਹੀਂ ਸੁਣਨੀ ਚਾਹੀਦੀ ਸੀ। ਰਾਤ ਦਾ ਟਾਈਮ ਸੀ। ਚਾਚੀ ਤੇ ਉਹਦੀ ਨਣਦ ਰਸੋਈ ਵਿੱਚ ਗੱਲਾਂ ਕਰ ਰਹੀਆਂ ਸੀ। ਜਦੋਂ ਮੈਂ ਭਾਂਡੇ ਰੱਖਣ ਗਈ ਤਾਂ ਉਹਨਾਂ ਦੀ ਫੁਸਫੁਸਾਹਟਾਂ ਸੁਣਾਈ ਦੇਣ ਲੱਗੀਆਂ। ਵਿਚਾਰੀ ਕੁੜੀ ਨੂੰ ਖ਼ਬਰ ਵੀ ਨਹੀਂ ਹੈ ਕਿ ਉਹਦਾ ਬਾਪੂ ਮਰ ਚੁੱਕਿਆ ਹੈ, ਚਾਚੀ ਦੀ ਨਣਦ ਬੋਲੀ। ਮੇਰੇ ਕਦਮ ਉੱਥੇ ਹੀ ਜਾਮ ਹੋ ਗਏ। ਦਿਲ ਕਿਸੇ ਨੇ ਮੁੱਠੀ ਵਿੱਚ ਘੁੱਟ ਲਿਆ ਹੋਵੇ। ਬਸ ਜ਼ਿਆਦਾ ਜ਼ੁਬਾਨ ਨਾ ਚਲਾਓ, ਜੇ ਉਸ ਨੂੰ ਪਤਾ ਲੱਗ ਗਿਆ ਤਾਂ ਮਸਲਾ ਬਣ ਜਾਵੇਗਾ, ਚਾਚੀ ਨੇ ਗੁੱਸੇ ਨਾਲ ਕਿਹਾ। ਮੇਰੇ ਦਿਮਾਗ ਨੇ ਇਸ ਗੱਲ ਨੂੰ ਕਬੂਲ ਕਰਨ ਤੋਂ ਨਾਂਹ ਕਰ ਦਿੱਤੀ। ਬਾਪੂ ਜੀ ਮਰ ਚੁੱਕੇ ਹਨ, ਮੈਨੂੰ ਦੱਸਿਆ ਤੱਕ ਨਹੀਂ ਗਿਆ। ਕਿਉਂ? ਕਿਉਂਕਿ ਮੈਂ ਉਹਨਾਂ ਦੀ ਧੀ ਨਹੀਂ ਸੀ। ਮੇਰੀ ਅੱਖਾਂ ਵਿੱਚ ਹੰਝੂ ਆ ਗਏ, ਪਰ ਜ਼ੁਬਾਨ ਨਾ ਖੁੱਲ੍ਹੀ। ਚਾਚੀ ਦਾ ਰਾਜ਼ ਸੁਣ ਕੇ ਮੈਂ ਹੋਰ ਕਮਜ਼ੋਰ ਨਹੀਂ ਬਣ ਸਕਦੀ ਸੀ। ਮੈਨੂੰ ਚੁੱਪ ਰਹਿਣਾ ਸੀ, ਕਿਉਂਕਿ ਮੈਂ ਜਾਣ ਚੁੱਕੀ ਸੀ ਇਸ ਘਰ ਵਿੱਚ ਮੇਰੇ ਲਈ ਕੋਈ ਜਗ੍ਹਾ ਨਹੀਂ ਬਚੀ। ਹੁਣ ਮੈਂ ਉਹ ਖਾਮੋਸ਼ ਕੁੜੀ ਬਣ ਚੁੱਕੀ ਸੀ ਜੋ ਬਸ ਚਾਚੀ ਦੇ ਹੁਕਮ 'ਤੇ ਚੱਲਦੀ ਸੀ। ਪਰ ਫਿਰ ਇੱਕ ਦਿਨ ਕੁਝ ਐਦਾਂ ਦਾ ਹੋਇਆ ਜਿਸ ਨੇ ਮੈਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ। ਚਾਚੀ ਦੇ ਪੁੱਤ ਸੁਰਜੀਤ ਦਾ ਵਿਵਹਾਰ ਹਮੇਸ਼ਾ ਮੇਰੇ ਨਾਲ ਅਜੀਬ ਰਿਹਾ ਸੀ। ਉਹ ਮੇਰੇ 'ਤੇ ਤਾਅਨੇ ਮਾਰਦਾ, ਕਦੇ ਮੇਰੀਆਂ ਚੀਜ਼ਾਂ ਲੁਕੋ ਦਿੰਦਾ, ਕਦੇ ਇਕੱਲੇ ਵਿੱਚ ਮੈਨੂੰ ਘੂਰਨ ਲੱਗਦਾ। ਮੈਂ ਕਦੇ ਉਸ ਤੋਂ ਜ਼ਿਆਦਾ ਧਿਆਨ ਨਹੀਂ ਦਿੱਤਾ, ਪਰ ਫਿਰ ਇੱਕ ਦਿਨ ਉਹ ਮੇਰੇ ਨੇੜੇ ਆਇਆ। ਅਜੀਬ ਜਿਹੇ ਲਹਿਜੇ ਵਿੱਚ ਬੋਲਿਆ, "ਇਹ ਘਰ ਤੇਰਾ ਨਹੀਂ ਹੈ। ਜੇ ਇੱਥੇ ਰਹਿਣਾ ਹੈ ਤਾਂ ਮੇਰੇ ਹੁਕਮ ਦਾ ਪਾਲਣ ਕਰ।" ਅਚਾਨਕ ਉੱਥੇ ਚਾਚੀ ਆ ਗਈ। ਉਹਨਾਂ ਨੂੰ ਦੇਖ ਕੇ ਮੈਨੂੰ ਲੱਗਿਆ ਸ਼ਾਇਦ ਉਹ ਮੈਨੂੰ ਬਚਾਵੇਗੀ। ਉਹਨਾਂ ਨੂੰ ਦੇਖ ਕੇ ਮੈਂ ਰੋਣ ਲੱਗੀ। ਚਾਚੀ ਮੇਰੇ 'ਤੇ ਤਾਅਨੇ ਮਾਰਦੇ ਬੋਲੀ, "ਬੰਦ ਕਰੋ ਇਹ ਡਰਾਮੇਬਾਜ਼ੀ। ਸੁਰਜੀਤ ਨੇ ਕੁਝ ਕੀਤਾ ਵੀ ਨਹੀਂ ਤੇ ਤੂੰ ਇੱਥੇ ਰੌਲਾ ਪਾ ਰਹੀ ਹੈ।" ਚਾਚੀ ਦੀ ਆਵਾਜ਼ ਜ਼ਹਿਰ ਵਿੱਚ ਡੁੱਬੀ ਹੋਈ ਸੀ। ਮੈਂ ਸਦਮੇ ਵਿੱਚ ਆ ਗਈ। ਚਾਚੀ ਨੇ ਸੁਰਜੀਤ ਨੂੰ ਕੁਝ ਕਹਿਣ ਦੀ ਬਜਾਏ ਮੈਨੂੰ ਹੀ ਕਸੂਰਵਾਰ ਬਣਾ ਦਿੱਤਾ। ਉਸ ਦਿਨ ਮੈਂ ਫੈਸਲਾ ਕੀਤਾ ਕਿ ਹੁਣ ਮੈਨੂੰ ਇਸ ਘਰ ਵਿੱਚ ਜ਼ਿਆਦਾ ਦਿਨ ਨਹੀਂ ਰਹਿਣਾ ਚਾਹੀਦਾ। ਮੈਂ ਕਿਸੇ ਨਾ ਕਿਸੇ ਤਰ੍ਹਾਂ ਇੱਥੋਂ ਨਿਕਲਾਂਗੀ। ਅਚਾਨਕ ਚਾਚੀ ਮੇਰੇ ਲਈ ਮਿਹਰਬਾਨ ਹੋ ਗਈ ਸੀ। ਹੁਣ ਉਹ ਆਪਣੀ ਧੀਆਂ ਤੋਂ ਜ਼ਿਆਦਾ ਮੈਨੂੰ ਅਹਿਮੀਅਤ ਦੇਣ ਲੱਗੀ। ਮੈਨੂੰ ਚੰਗੇ ਕੱਪੜੇ ਦਿੱਤੇ ਜਾਣ ਲੱਗੇ, ਖਾਣੇ ਵਿੱਚ ਚੰਗਾ ਮਿਲਣ ਲੱਗਿਆ, ਪਰ ਮੈਂ ਜਾਣਦੀ ਸੀ ਕੁਝ ਤਾਂ ਗੜਬੜ ਹੈ। ਫਿਰ ਇੱਕ ਦਿਨ ਚਾਚੀ ਨੇ ਮੈਨੂੰ ਆਪਣੇ ਕਮਰੇ ਵਿੱਚ ਬੁਲਾਇਆ। ਉਹਨਾਂ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਖੁਸ਼ੀ ਸੀ ਜਿਹਨੂੰ ਮੈਂ ਸਮਝ ਨਾ ਪਾਈ। ਮੈਨੂੰ ਉਲਝਣ ਵਿੱਚ ਵੇਖ ਕੇ ਚਾਚੀ ਬੋਲੀ, "ਇੱਧਰ ਆ, ਕੀ ਤੂੰ ਜਾਣਦੀ ਹੈ ਮੈਂ ਤੈਨੂੰ ਇੱਥੇ ਕਿਸ ਵਾਸਤੇ ਬੁਲਾਇਆ ਹੈ?" ਮੈਂ ਨਾ ਸਮਝੀ ਵੱਲ ਚਾਚੀ ਵੱਲ ਵੇਖਦੇ ਕਿਹਾ, "ਨਹੀਂ ਚਾਚੀ, ਮੈਂ ਨਹੀਂ ਜਾਣਦੀ।" ਚਾਚੀ ਨੇ ਉਤਸ਼ਾਹਪੂਰਨ ਲਹਿਜੇ ਵਿੱਚ ਕਿਹਾ, "ਮੁਬਾਰਕ ਹੋਵੇ, ਤੇਰਾ ਰਿਸ਼ਤਾ ਤੈਅ ਹੋ ਗਿਆ ਹੈ।" ਮੈਂ ਹੈਰਾਨ ਰਹਿ ਗਈ। ਰਿਸ਼ਤਾ? ਪਰ ਕਿਸ ਨਾਲ? ਮੈਂ ਧੜਕਦੇ ਦਿਲ ਨਾਲ ਪੁੱਛਿਆ। ਚਾਚੀ ਨੇ ਮੇਰੇ ਵੱਲ ਤੇਜ਼ ਨਜ਼ਰ ਨਾਲ ਵੇਖਿਆ ਤੇ ਸਖਤ ਲਹਿਜੇ ਵਿੱਚ ਬੋਲੀ, "ਜ਼ਿਆਦਾ ਸਵਾਲ ਕਰਨ ਦੀ ਲੋੜ ਨਹੀਂ ਹੈ। ਤੇਰੀ ਕਿਸਮਤ ਚੰਗੀ ਹੈ ਕਿ ਤੇਰਾ ਵਿਆਹ ਦੁਬਈ ਵਿੱਚ ਹੋ ਰਿਹਾ ਹੈ, ਨਹੀਂ ਤਾਂ ਤੇਰੇ ਜਿਹੀ ਬੇਸਹਾਰਾ ਕੁੜੀ ਨਾਲ ਕੋਈ ਵਿਆਹ ਕਰਨ ਨੂੰ ਤਿਆਰ ਹੀ ਨਾ ਹੁੰਦਾ।" ਮੇਰੀ ਹੈਰਾਨੀ ਹੋਰ ਵਧ ਗਈ। ਜੇ ਰਿਸ਼ਤਾ ਇੰਨਾ ਹੀ ਚੰਗਾ ਸੀ ਤਾਂ ਚਾਚੀ ਨੇ ਆਪਣੀ ਧੀਆਂ ਦਾ ਵਿਆਹ ਉੱਥੇ ਕਿਉਂ ਨਾ ਕੀਤਾ? ਕੁਝ ਤਾਂ ਗੜਬੜ ਸੀ, ਜ਼ਰੂਰ ਕੁਝ ਗਲਤ ਹੋ ਰਿਹਾ ਸੀ, ਪਰ ਮੈਂ ਕੁਝ ਨਹੀਂ ਕਰ ਸਕਦੀ ਸੀ। ਦੋ ਦਿਨਾਂ ਬਾਅਦ ਮੇਰੇ ਫੋਨ 'ਤੇ ਵਿਆਹ ਕਰਵਾ ਦਿੱਤਾ ਗਿਆ। ਮੈਨੂੰ ਦੁਬਈ ਭੇਜ ਦਿੱਤਾ ਗਿਆ। ਉੱਥੇ ਹੀ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਧੋਖਾ ਮੇਰਾ ਇੰਤਜ਼ਾਰ ਕਰ ਰਿਹਾ ਸੀ।
ਮੈਨੂੰ ਯਾਦ ਹੈ, ਜਦੋਂ ਮੈਂ ਏਅਰਪੋਰਟ 'ਤੇ ਖੜ੍ਹੀ ਸੀ ਤਾਂ ਮੇਰੇ ਹੱਥ ਕੰਬ ਰਹੇ ਸੀ। ਇੱਕ ਅਣਜਾਣ ਸਫ਼ਰ, ਇੱਕ ਅਣਜਾਣ ਮੰਜ਼ਿਲ, ਇੱਕ ਇੱਦਾਂ ਦਾ ਰਿਸ਼ਤਾ ਜਿਹਦੇ ਬਾਰੇ ਮੈਨੂੰ ਕੁਝ ਪਤਾ ਵੀ ਨਹੀਂ ਸੀ। ਚਾਚੀ ਦੇ ਚਿਹਰੇ 'ਤੇ ਇੱਕ ਬਨਾਵਟੀ ਮੁਸਕਰਾਹਟ ਸੀ, ਜਿਵੇਂ ਉਹ ਆਪਣੀ ਜਿੱਤ ਦਾ ਜਸ਼ਨ ਮਨਾ ਰਹੀ ਹੋਵੇ। ਉਹਨਾਂ ਨੇ ਆਖਰੀ ਵਾਰ ਮੇਰੇ ਵੱਲ ਵੇਖਿਆ, ਸਖਤ ਲਹਿਜੇ ਵਿੱਚ ਕਿਹਾ, ਹੁਣ ਕੋਈ ਵਾਪਸੀ ਨਹੀਂ। ਉੱਥੇ ਜਾ ਕੇ ਤਮਾਸ਼ਾ ਨਾ ਕਰੀਂ, ਜਿਵੇਂ ਕਿਹਾ ਉਵੇਂ ਕਰੀਂ। ਮੇਰੇ ਕੋਲ ਕੋਈ ਰਾਹ ਵੀ ਨਹੀਂ ਸੀ। ਮੈਂ ਚੁੱਪਚਾਪ ਫਲਾਈਟ ਵਿੱਚ ਬਹਿ ਗਈ। ਫਲਾਈਟ ਵਿੱਚ ਮੇਰੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ, ਬਸ ਖਿਆਲਾਂ ਦਾ ਇੱਕ ਤੂਫਾਨ ਸੀ। ਮੇਰੇ ਦਿਲ ਵਿੱਚ ਵਾਰ-ਵਾਰ ਸਵਾਲ ਉੱਠ ਰਹੇ ਸੀ, ਜੇ ਸਭ ਕੁਝ ਠੀਕ ਸੀ ਤਾਂ ਚਾਚੀ ਨੇ ਆਪਣੀ ਧੀਆਂ ਨੂੰ ਉੱਥੇ ਕਿਉਂ ਨਹੀਂ ਭੇਜਿਆ? ਕੀ ਮੇਰਾ ਸੱਚਮੁੱਚ ਕਿਸੇ ਨਾਲ ਵਿਆਹ ਹੋਇਆ ਹੈ ਜਾਂ ਇਹ ਸਭ ਝੂਠ ਹੈ? ਇਹ ਸਵਾਲ ਮੇਰੇ ਦਿਮਾਗ ਵਿੱਚ ਹਥੌੜੇ ਵਾਂਗ ਵੱਜ ਰਿਹਾ ਸੀ, ਪਰ ਮੇਰੇ ਕੋਲ ਇਹਨਾਂ ਦਾ ਕੋਈ ਜਵਾਬ ਨਹੀਂ ਸੀ। ਕੁਝ ਘੰਟਿਆਂ ਬਾਅਦ ਫਲਾਈਟ ਨੇ ਦੁਬਈ ਦੀ ਧਰਤੀ ਨੂੰ ਟੱਚ ਕੀਤਾ। ਮੈਂ ਖਿੜਕੀ ਤੋਂ ਬਾਹਰ ਵੇਖਿਆ, ਇਹ ਸ਼ਹਿਰ ਚਮਕ ਰਿਹਾ ਸੀ। ਰੋਸ਼ਨ ਇਮਾਰਤਾਂ, ਉੱਚੇ ਟਾਵਰ, ਸਭ ਕੁਝ ਕਿਸੇ ਸੁਪਨੇ ਵਰਗਾ ਲੱਗ ਰਿਹਾ ਸੀ। ਪਰ ਮੇਰੇ ਲਈ ਇਹ ਸੁਪਨਾ ਇੱਕ ਭਿਆਨਕ ਹਕੀਕਤ ਵਿੱਚ ਬਦਲਣ ਵਾਲਾ ਸੀ। ਇਮੀਗ੍ਰੇਸ਼ਨ ਤੋਂ ਬਾਅਦ ਮੈਂ ਚਾਰੇ ਪਾਸੇ ਨਜ਼ਰਾਂ ਦੌੜਾਈਆਂ। ਚਾਚੀ ਨੇ ਕਿਹਾ ਸੀ ਮੇਰਾ ਪਤੀ ਮੈਨੂੰ ਲੈਣ ਆਏਗਾ, ਪਰ ਉੱਥੇ ਕੋਈ ਵੀ ਮੇਰੇ ਵੱਲ ਧਿਆਨ ਦੇਣ ਵਾਲਾ ਨਹੀਂ ਸੀ। ਕਿੰਨੀ ਹੀ ਦੇਰ ਤੱਕ ਮੈਂ ਪਾਗਲਾਂ ਤਰ੍ਹਾਂ ਇੱਧਰ-ਉੱਧਰ ਨਜ਼ਰਾਂ ਦੌੜਾਉਂਦੀ ਰਹੀ, ਪਰ ਮੈਨੂੰ ਕੋਈ ਇੱਦਾਂ ਦਾ ਨਜ਼ਰ ਨਾ ਆਇਆ ਜੋ ਮੇਰਾ ਇੰਤਜ਼ਾਰ ਕਰ ਰਿਹਾ ਹੋਵੇ। ਆਖਿਰਕਾਰ ਮੈਂ ਇੱਕ ਬੈਂਚ 'ਤੇ ਬਹਿ ਗਈ। ਇੰਤਜ਼ਾਰ ਕਰਦੇ ਕਰਦੇ ਕਾਫੀ ਸਮਾਂ ਲੰਘ ਗਿਆ ਤਾਂ ਮੇਰੇ ਬਰਾਬਰ ਬੈਠੀ ਇੱਕ ਕੁੜੀ ਨੇ ਹੌਲੀ ਜਿਹੀ ਕਿਹਾ, ਤੈਨੂੰ ਪਤਾ ਵੀ ਹੈ ਤੈਨੂੰ ਇੱਥੇ ਕਿਉਂ ਭੇਜਿਆ ਗਿਆ ਹੈ? ਮੈਂ ਹੈਰਾਨ ਹੋ ਕੇ ਉਸ ਕੁੜੀ ਵੱਲ ਵੇਖਣ ਲੱਗੀ। ਕੀ ਮਤਲਬ? ਮੇਰੀ ਆਵਾਜ਼ ਕੰਬ ਰਹੀ ਸੀ। ਉਹ ਤਾਨੇ ਵਾਲੀ ਹਾਸੀ ਹੱਸੀ, ਕੀ ਸੱਚਮੁੱਚ ਤੂੰ ਨਹੀਂ ਜਾਣਦੀ ਤੂੰ ਇੱਥੇ ਕਿਸ ਵਾਸਤੇ ਆਈ ਹੈ? ਜਾਂ ਫਿਰ ਤੂੰ ਵੀ ਉਹਨਾਂ ਕੁੜੀਆਂ ਵਰਗੀ ਹੈ ਜਿਨ੍ਹਾਂ ਨੂੰ ਚਮਕਦਾਰ ਸੁਪਨੇ ਦਿਖਾ ਕੇ ਇੱਥੇ ਲਿਆਂਦਾ ਜਾਂਦਾ ਹੈ, ਫਿਰ ਜਿਸਮ ਫਰੋਸ਼ੀ ਲਈ ਵੇਚ ਦਿੱਤਾ ਜਾਂਦਾ ਹੈ? ਇੱਕ ਪਲ ਲਈ ਜਿਵੇਂ ਮੇਰਾ ਦਿਲ ਧੜਕਣਾ ਭੁੱਲ ਗਿਆ। ਨਹੀਂ ਨਹੀਂ, ਇਹ ਝੂਠ ਹੈ, ਮੈਂ ਬੇਚੈਨੀ ਨਾਲ ਬੁੜਬੁੜਾਈ। ਜੇ ਯਕੀਨ ਨਹੀਂ ਹੁੰਦਾ ਤਾਂ ਆਪਣੇ ਪਤੀ ਨੂੰ ਫੋਨ ਕਰਕੇ ਦੇਖ ਲੈ, ਜੇ ਕੋਈ ਪਤੀ ਹੋਵੇ ਤਾਂ। ਇਸ ਤੋਂ ਅੱਗੇ ਸੁਣਨ ਦੀ ਮੇਰੇ ਵਿੱਚ ਹਿੰਮਤ ਨਹੀਂ ਸੀ। ਰੱਬ ਦੇ ਵਾਸਤੇ ਚੁੱਪ ਕਰ ਜਾ। ਮੈਂ ਛੇਤੀ ਨਾਲ ਆਪਣੇ ਬੈਗ ਚੋਂ ਫੋਨ ਕੱਢਿਆ ਜੋ ਚਾਚੀ ਨੇ ਮੈਨੂੰ ਆਉਂਦੇ ਟਾਈਮ ਦਿੱਤਾ ਸੀ। ਕੰਬਦੇ ਹੱਥਾਂ ਨਾਲ ਨੰਬਰ ਮਿਲਾਇਆ, ਪਰ ਚਾਚੀ ਦਾ ਨੰਬਰ ਬੰਦ ਸੀ। ਫਿਰ ਮੈਂ ਉਹ ਨੰਬਰ ਡਾਇਲ ਕੀਤਾ ਜੋ ਵਿਆਹ ਦੇ ਸਮੇਂ ਦਿੱਤਾ ਗਿਆ ਸੀ, ਪਰ ਉਹ ਵੀ ਬੰਦ ਸੀ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੇਰਾ ਦਿਮਾਗ ਸੁੰਨ ਹੋ ਗਿਆ। ਮੈਂ ਸੋਚਣ ਲੱਗੀ, ਇਹ ਸਭ ਮੇਰੇ ਨਾਲ ਕਿਉਂ ਹੋ ਰਿਹਾ ਹੈ? ਮੈਂ ਕੀ ਕਰਾਂ, ਕਿੱਥੇ ਜਾਵਾਂ? ਹੁਣ ਬਸ ਮੇਰੇ ਕੋਲ ਇੱਕ ਹੀ ਰਾਹ ਸੀ, ਉੱਥੋਂ ਭੱਜ ਜਾਣਾ। ਮੈਂ ਆਪਣਾ ਬੈਗ ਚੁੱਕਿਆ, ਏਅਰਪੋਰਟ ਤੋਂ ਬਾਹਰ ਨਿਕਲ ਗਈ। ਮੇਰੇ ਚਾਰੇ ਪਾਸੇ ਇੱਕ ਅਜਨਬੀ ਦੁਨੀਆ ਸੀ। ਵੱਡੀਆਂ ਵੱਡੀਆਂ ਗੱਡੀਆਂ, ਉੱਚੀਆਂ ਇਮਾਰਤਾਂ, ਭਰੀਆਂ ਸੜਕਾਂ, ਭੱਜਦੇ ਦੌੜਦੇ ਲੋਕ, ਪਰ ਇਹਨਾਂ ਸਭਾਂ ਦੇ ਵਿਚਾਲੇ ਮੈਨੂੰ ਕੋਈ ਆਪਣਾ ਨਹੀਂ ਦਿਖ ਰਿਹਾ ਸੀ। ਮੈਨੂੰ ਇੱਥੇ ਨਹੀਂ ਰੁਕਣਾ ਸੀ, ਮੇਰੇ ਦਿਮਾਗ ਨੇ ਬਸ ਇਹੀ ਕਿਹਾ। ਮੈਂ ਬਿਨਾਂ ਕੁਝ ਸੋਚੇ ਸਮਝੇ ਅੰਨ੍ਹੇਵਾਹ ਭੱਜਣ ਲੱਗੀ। ਐਵੇਂ ਲੱਗ ਰਿਹਾ ਸੀ ਜਿਵੇਂ ਮੇਰੇ ਕਦਮ ਜ਼ਮੀਨ 'ਤੇ ਨਹੀਂ ਪੈ ਰਹੇ, ਬਸ ਮੈਂ ਹਵਾ ਵਿੱਚ ਉੱਡ ਰਹੀ ਸੀ। ਬਿਨਾਂ ਦੇਖੇ, ਬਿਨਾਂ ਸੋਚੇ ਮੈਂ ਭੱਜਦੀ ਰਹੀ। ਫਿਰ ਅਚਾਨਕ ਧੜੰਮ, ਮੈਂ ਇੱਕ ਮਹਿੰਗੀ ਗੱਡੀ ਨਾਲ ਟਕਰਾ ਗਈ। ਗੱਡੀ ਦੀ ਬ੍ਰੇਕ ਤਿੱਖੀ ਚੀਕ ਨਾਲ ਮੇਰੀਆਂ ਸਾਹ ਰੁਕ ਗਈਆਂ।
ਮੈਂ ਜ਼ਮੀਨ ਤੇ ਡਿੱਗ ਪਈ। ਅਗਲੇ ਪਲ ਗੱਡੀ ਦਾ ਦਰਵਾਜ਼ਾ ਖੁੱਲ੍ਹਿਆ। ਇੱਕ ਲੰਬਾ ਚੌੜਾ ਬੰਦਾ ਬਾਹਰ ਨਿਕਲਿਆ। ਉਹਦੀਆਂ ਅੱਖਾਂ ਵਿੱਚ ਹੰਕਾਰ ਸੀ, ਚਿਹਰੇ ਤੇ ਸਖਤੀ, ਅੰਦਾਜ਼ ਵਿੱਚ ਅਜੀਬ ਜਿਹਾ ਠਹਿਰਾਵ ਸੀ। ਉਹ ਹੌਲੀ-ਹੌਲੀ ਮੇਰੇ ਵੱਲ ਵਧਿਆ। ਮੈਂ ਡਰ ਦੇ ਮਾਰੇ ਪਿੱਛੇ ਹਟਣ ਲੱਗੀ। ਫਿਰ ਉਸਨੇ ਇੱਕ ਐਦਾਂ ਦਾ ਜੁਮਲਾ ਕਿਹਾ ਜਿਸ ਨੇ ਮੇਰੀ ਰੂਹ ਤੱਕ ਹਿਲਾ ਕੇ ਰੱਖ ਦਿੱਤਾ। "ਮੇਰੇ ਤੋਂ ਬਚ ਕੇ ਭੱਜ ਰਹੀ ਹੈ, ਲਿਟਲ ਗਰਲ। ਤੈਨੂੰ ਬਹੁਤ ਭਾਰੀ ਕੀਮਤ ਵਿੱਚ ਖਰੀਦਿਆ ਗਿਆ ਹੈ।" ਮੇਰੇ ਦਿਮਾਗ ਨੇ ਜਿਵੇਂ ਕੰਮ ਕਰਨਾ ਬੰਦ ਕਰ ਦਿੱਤਾ। ਕੁਝ ਪਲਾਂ ਲਈ ਮੈਨੂੰ ਲੱਗਿਆ ਉਹ ਮੈਨੂੰ ਕਿਸੇ ਹੋਰ ਕੁੜੀ ਸਮਝ ਰਿਹਾ ਹੈ, ਪਰ ਜਿਵੇਂ-ਜਿਵੇਂ ਉਹ ਮੇਰੇ ਨੇੜੇ ਆਇਆ, ਮੇਰਾ ਦਿਲ ਬੇਕਾਬੂ ਹੋ ਕੇ ਧੜਕਣ ਲੱਗਿਆ। "ਤੈਨੂੰ ਬਹੁਤ ਭਾਰੀ ਕੀਮਤ ਵਿੱਚ ਖਰੀਦਿਆ ਗਿਆ ਹੈ।" ਇਹ ਸ਼ਬਦ ਮੇਰੇ ਕੰਨਾਂ ਵਿੱਚ ਜ਼ਹਿਰ ਤਰ੍ਹਾਂ ਉਤਰੇ। ਮੈਂ ਕੰਬਦੇ ਹੋਏ ਉਹਦੇ ਵੱਲ ਵੇਖਣ ਲੱਗੀ। ਇਹ ਬੰਦਾ ਕੌਣ ਸੀ? ਇਸ ਨੇ ਮੈਨੂੰ ਕਿਉਂ ਖਰੀਦਿਆ? ਮੇਰੇ ਸਰੀਰ ਵਿੱਚੋਂ ਜਿਵੇਂ ਸਾਰੀ ਤਾਕਤ ਖਤਮ ਹੋ ਚੁੱਕੀ ਸੀ। ਮੈਂ ਪਿੱਛੇ ਹਟਣ ਦੀ ਕੋਸ਼ਿਸ਼ ਕੀਤੀ, ਪਰ ਮੇਰਾ ਪੈਰ ਫਿਸਲ ਗਿਆ। ਮੈਂ ਫਿਰ ਤੋਂ ਜ਼ਮੀਨ ਤੇ ਡਿੱਗ ਗਈ। ਇਹ ਸਭ ਕਿਸੇ ਡਰਾਵਣੇ ਸੁਪਨੇ ਵਰਗਾ ਲੱਗ ਰਿਹਾ ਸੀ। ਨਹੀਂ, ਇਹ ਸੁਪਨਾ ਹੋਵੇਗਾ, ਮੈਨੂੰ ਜਾਗ ਜਾਣਾ ਚਾਹੀਦਾ ਹੈ। ਮੈਂ ਖੁਦ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਹਕੀਕਤ ਮੇਰੇ ਸਾਹਮਣੇ ਖੜ੍ਹੀ ਸੀ। ਉਹ ਬੰਦਾ ਸੰਜੀਦਗੀ ਨਾਲ ਮੇਰੇ ਵੱਲ ਵੇਖ ਰਿਹਾ ਸੀ। ਫਿਰ ਉਸਨੇ ਡੂੰਘੀ ਨਿਗਾਹ ਨਾਲ ਮੈਨੂੰ ਘੂਰਿਆ ਤੇ ਬੋਲਿਆ, "ਤੂੰ ਜਾਣਦੀ ਵੀ ਹੈ ਤੈਨੂੰ ਵੇਚਣ ਵਾਲਾ ਕੌਣ ਸੀ?" ਉਹਦੀ ਇਹ ਗੱਲ ਸੁਣ ਕੇ ਮੇਰੀਆਂ ਸਾਹਾਂ ਅਟਕ ਗਈਆਂ। ਉਹਨੇ ਇੱਕ ਨਜ਼ਰ ਮੇਰੇ ਡਰੇ ਹੋਏ ਮੂੰਹ ਤੇ ਪਾਈ, ਫਿਰ ਝੁੱਕ ਕੇ ਮੇਰੇ ਨੇੜੇ ਆ ਗਿਆ। ਮੈਂ ਘਬਰਾ ਕੇ ਪਿੱਛੇ ਹੋ ਗਈ। "ਮੈਨੂੰ ਨਾ ਹੱਥ ਲਾਣਾ।" ਮੇਰੀ ਆਵਾਜ਼ ਡਰ ਨਾਲ ਕੰਬ ਰਹੀ ਸੀ। ਮੇਰੀ ਹਾਲਤ ਦੇਖ ਕੇ ਉਹ ਹਲਕਾ ਜਿਹਾ ਮੁਸਕਰਾਇਆ, ਇੱਕ ਹੰਕਾਰ ਵਾਲੀ ਠੰਡੀ ਮੁਸਕਾਨ। "ਤੈਨੂੰ ਲੱਗਦਾ ਹੈ ਕਿ ਮੈਂ ਤੈਨੂੰ ਐਵੇਂ ਹੀ ਖਰੀਦ ਲਿਆ?" ਉਹਦੀਆਂ ਗੱਲਾਂ ਨੇ ਮੇਰੀ ਰੀੜ੍ਹ ਦੀ ਹੱਡੀ ਤੱਕ ਹਿਲਾ ਦਿੱਤੀ। ਮੈਂ ਹੁਣ ਤੱਕ ਇਹ ਸਮਝ ਨਹੀਂ ਪਾਈ ਸੀ ਕਿ ਆਖਰ ਮੈਨੂੰ ਵੇਚਣ ਵਾਲਾ ਕੌਣ ਸੀ। ਇਹ ਸੁਣ ਕੇ ਮੈਂ ਸੱਚਾਈ ਜਾਣਨੀ ਚਾਹੀ ਤਾਂ ਪਰ ਮੇਰੇ ਸ਼ਬਦ ਮੇਰਾ ਸਾਥ ਨਹੀਂ ਦੇ ਰਹੇ ਸੀ। ਉਹ ਤਾਂ ਜਿਵੇਂ ਮੇਰੇ ਗਲੇ ਵਿੱਚ ਹੀ ਅਟਕ ਗਏ ਸੀ। ਮੇਰੀ ਆਵਾਜ਼ ਸਿਰਫ ਫੁਸਫੁਸਾਹਟ ਤੋਂ ਜ਼ਿਆਦਾ ਨਹੀਂ ਸੀ। ਉਹ ਮੁਸਕਰਾਇਆ ਤੇ ਬੋਲਿਆ, "ਉਹੀ ਜੋ ਤੈਨੂੰ ਸਭ ਤੋਂ ਜ਼ਿਆਦਾ ਅਜ਼ੀਜ਼ ਸੀ।" ਮੇਰੇ ਕੰਨਾਂ ਵਿੱਚ ਜਿਵੇਂ ਇੱਕ ਧਮਾਕਾ ਜਿਹਾ ਹੋਇਆ। "ਇਹ ਝੂਠ ਹੈ!" ਮੈਂ ਚੀਕ ਪਈ। ਪਰ ਉਹਦੀਆਂ ਅੱਖਾਂ ਵਿੱਚ ਜੋ ਸੱਚਾਈ ਸੀ, ਉਹ ਮੇਰਾ ਵਜੂਦ ਵਿੱਚ ਅੱਗ ਵਾਂਗ ਫੈਲ ਗਈ। ਉਹਦੇ ਲਹਿਜੇ ਦੀ ਦ੍ਰਿੜਤਾ ਦੱਸ ਰਹੀ ਸੀ ਉਹ ਝੂਠ ਨਹੀਂ ਕਹਿ ਰਿਹਾ। ਸੱਚਮੁੱਚ ਉਸਨੇ ਮੈਨੂੰ ਵੇਚ ਦਿੱਤਾ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਸੀ। ਮੈਂ ਖੁਦ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਸ਼ਾਇਦ ਇਹ ਸ਼ਖਸ ਝੂਠ ਬੋਲ ਰਿਹਾ ਹੈ, ਸ਼ਾਇਦ ਸੱਚਮੁੱਚ ਮੇਰੇ ਨਾਲ ਧੋਖਾ ਨਹੀਂ ਹੋਇਆ। ਪਰ ਹਕੀਕਤ ਆਹ ਸੀ, ਮੈਂ ਇੱਕ ਅਜਨਬੀ ਦੇਸ਼ ਵਿੱਚ ਸੀ, ਜਿੱਥੇ ਨਾ ਕੋਈ ਮੈਨੂੰ ਜਾਣਦਾ ਸੀ ਤੇ ਨਾ ਹੀ ਮੈਂ ਕਿਸੇ ਨੂੰ। ਸਭ ਤੋਂ ਵੱਡੀ ਗੱਲ, ਮੇਰੇ ਕੋਲ ਵਾਪਸੀ ਦਾ ਕੋਈ ਰਾਹ ਵੀ ਨਹੀਂ ਸੀ। ਮੈਂ ਬੇਨਤੀ ਕਰਦੇ ਹੋਏ ਬੋਲੀ, "ਮੈਨੂੰ ਜਾਣ ਦਿਓ।" ਉਹ ਬੰਦਾ ਸਿੱਧਾ ਖੜ੍ਹਾ ਹੋ ਗਿਆ, ਤਾਨੇ ਨਾਲ ਮੁਸਕਰਾਇਆ, "ਜਾ ਸਕਦੀ ਐਂ, ਬਸ ਇੰਨਾ ਦੱਸ ਕਿੱਥੇ ਜਾਏਂਗੀ? ਕੋਈ ਹੈ ਜੋ ਤੈਨੂੰ ਅਪਣਾਏ? ਤੇਰੇ ਕੋਲ ਪੈਸੇ ਹਨ? ਕੋਈ ਪਛਾਣ ਪੱਤਰ, ਵੀਜ਼ਾ?" ਮੇਰੀਆਂ ਸਾਹਾਂ ਅਟਕਣ ਲੱਗੀਆਂ। ਉਹ ਠੀਕ ਹੀ ਤਾਂ ਕਹਿ ਰਿਹਾ ਸੀ। ਮੇਰੇ ਕੋਲ ਕੁਝ ਵੀ ਨਹੀਂ ਸੀ। ਫਿਰ ਮੈਂ ਵਾਪਸੀ ਦਾ ਸੋਚ ਵੀ ਕਿਵੇਂ ਸਕਦੀ ਸੀ?
ਉਹ ਬੰਦਾ ਚੁੱਪਚਾਪ ਮੈਨੂੰ ਵੇਖਦਾ ਰਿਹਾ, ਫਿਰ ਆਪਣੀ ਕੋਟ ਦੀ ਜੇਬ ਵਿੱਚ ਹੱਥ ਪਾ ਕੇ ਇੱਕ ਕਾਰਡ ਕੱਢਿਆ ਤੇ ਮੇਰੇ ਵੱਲ ਉਛਾਲ ਦਿੱਤਾ। ਮੈਂ ਹੈਰਾਨ ਉਸ ਵੱਲ ਵੇਖਦੀ ਰਹਿ ਗਈ। ਉਹ ਠੰਡੇ ਲਹਿਜੇ ਵਿੱਚ ਬੋਲਿਆ, ਇਹ ਮੇਰਾ ਪਤਾ ਹੈ, ਜੇ ਜਿਉਂਦਾ ਰਹਿਣਾ ਤਾਂ ਇੱਥੇ ਆ ਜਾਣਾ, ਨਹੀਂ ਤਾਂ ਜੋ ਕੁਝ ਤੇਰੇ ਨਾਲ ਹੋਵੇਗਾ ਉਹਦੀ ਜ਼ਿੰਮੇਵਾਰ ਤੂੰ ਆਪ ਹੋਏਂਗੀ। ਮੈਂ ਕਾਰਡ ਨੂੰ ਜ਼ਮੀਨ 'ਤੇ ਡਿੱਗਦੇ ਹੋਏ ਦੇਖਿਆ। ਮੇਰੀ ਅੱਖਾਂ ਵਿੱਚ ਬੇਬਸ ਹੰਝੂ ਆ ਗਏ। ਜ਼ਿੰਦਗੀ ਮੇਰੇ ਲਈ ਮੁਸ਼ਕਲ ਤੇ ਮੁਸ਼ਕਲ ਹੁੰਦੀ ਜਾ ਰਹੀ ਸੀ। ਮੇਰੇ ਆਪਣਿਆਂ ਨੇ ਮੈਨੂੰ ਗੈਰਾਂ ਦੇ ਹੱਥਾਂ ਵੇਚ ਦਿੱਤਾ ਸੀ। ਇੰਨਾ ਵੱਡਾ ਧੋਖਾ ਮਿਲਣ ਦੇ ਗਮ ਵਿੱਚ ਮੈਂ ਢਹਿ ਗਈ। ਉਹ ਬੰਦਾ ਜਾਣ ਲਈ ਮੁੜਿਆ, ਫਿਰ ਇੱਕ ਪਲ ਰੁਕਿਆ। ਉਸਨੇ ਸਰਸਰੀ ਜਿਹੀ ਨਿਗਾਹ ਮੇਰੇ 'ਤੇ ਮਾਰੀ, ਫਿਰ ਗੱਡੀ ਵਿੱਚ ਬਹਿ ਕੇ ਚਲਾ ਗਿਆ। ਪਰ ਜਾਂਦੇ ਜਾਂਦੇ ਉਹ ਮੈਨੂੰ ਇੱਕ ਐਦਾਂ ਦੀ ਹਕੀਕਤ ਵਿੱਚ ਧੱਕ ਗਿਆ ਜਿਸ ਤੋਂ ਮੈਂ ਕਦੇ ਬਾਹਰ ਨਹੀਂ ਨਿਕਲ ਸਕਦੀ ਸੀ। ਮੈਂ ਵਿਕ ਚੁੱਕੀ ਸੀ। ਮੈਨੂੰ ਨਹੀਂ ਪਤਾ ਸੀ ਮੇਰੇ ਨਾਲ ਕੀ ਹੋਣ ਵਾਲਾ ਹੈ ਅਤੇ ਜ਼ਿੰਦਗੀ ਮੇਰੇ ਨਾਲ ਕੀ ਖੇਡ ਖੇਡਣ ਵਾਲੀ ਹੈ। ਮੇਰੀ ਨਿਗਾਹ ਉਸ ਕਾਰਡ 'ਤੇ ਟਿਕੀਆਂ ਹੋਈਆਂ ਸੀ ਜੋ ਜ਼ਮੀਨ 'ਤੇ ਪਿਆ ਸੀ। ਉਸ 'ਤੇ ਸੁਨਹਿਰੀ ਸ਼ਬਦਾਂ ਵਿੱਚ ਇੱਕ ਨਾਂ ਲਿਖਿਆ ਸੀ, ਪ੍ਰਤਾਪ ਰਠੌੜ। ਇਹ ਬੰਦਾ ਕੌਣ ਸੀ? ਇਸ ਨੇ ਮੈਨੂੰ ਕਿਸ ਲਈ ਖਰੀਦਿਆ? ਮੇਰੇ ਹੱਥ ਅਣਇੱਛੁਕ ਹੀ ਉਸ ਕਾਰਡ ਵੱਲ ਵਧਣ ਲੱਗੇ, ਪਰ ਮੈਂ ਖੁਦ ਨੂੰ ਰੋਕ ਲਿਆ। ਮੈਂ ਉਸ ਦੇ ਕੋਲ ਕਿਵੇਂ ਜਾ ਸਕਦੀ ਸੀ? ਉਹ ਤਾਂ ਖੁਦ ਕਹਿ ਚੁੱਕਾ ਹੈ ਉਸਨੇ ਮੈਨੂੰ ਖਰੀਦਿਆ ਹੈ। ਮੇਰੇ ਡਰਦੇ ਕਦਮ ਚੱਲਣ ਲੱਗੇ। ਦੁਬਈ ਦੀਆਂ ਰੋਸ਼ਨ ਸੜਕਾਂ, ਉੱਚੀਆਂ ਇਮਾਰਤਾਂ, ਆਸੇ-ਪਾਸੇ ਲੰਘਦੇ ਲੋਕ, ਹਰ ਚੀਜ਼ ਮੇਰੀਆਂ ਨਜ਼ਰਾਂ ਦੇ ਸਾਹਮਣੇ ਧੁੰਦਲੀ ਹੋਣ ਲੱਗੀ। ਮੈਨੂੰ ਇੱਥੇ ਨਹੀਂ ਰਹਿਣਾ, ਮੈਂ ਵਾਪਸ ਚਲੀ ਜਾਵਾਂਗੀ। ਪਰ ਕਿੱਥੇ, ਕਿਸ ਦੇ ਕੋਲ? ਅਚਾਨਕ ਚਾਚੀ ਦਾ ਚਿਹਰਾ ਦਿਮਾਗ ਵਿੱਚ ਆਇਆ ਤਾਂ ਜਿਸਮ ਵਿੱਚ ਗੁੱਸੇ ਅਤੇ ਡਰ ਦੀ ਲਹਿਰ ਦੌੜ ਗਈ। ਇਹ ਸਭ ਉਹਨਾਂ ਨੇ ਕੀਤਾ ਸੀ, ਉਹਨਾਂ ਨੇ ਮੈਨੂੰ ਵੇਚ ਦਿੱਤਾ ਸੀ। ਜੇ ਮੈਂ ਵਾਪਸ ਚਲੀ ਵੀ ਜਾਵਾਂ ਤਾਂ ਕੀ ਉਹ ਮੈਨੂੰ ਜਿਉਂਦਾ ਛੱਡਣਗੇ? ਮੇਰੇ ਕੋਲ ਵਾਪਸੀ ਦਾ ਕਿਰਾਇਆ ਕਿੱਥੋਂ ਆਏਗਾ? ਮੇਰਾ ਪਾਸਪੋਰਟ, ਮੇਰਾ ਪਛਾਣ ਪੱਤਰ, ਕੁਝ ਵੀ ਤਾਂ ਮੇਰੇ ਕੋਲ ਨਹੀਂ ਸੀ। ਹਰ ਸਵਾਲ ਮੈਨੂੰ ਹੋਰ ਡੂੰਘੇ ਹਨੇਰੇ ਵਿੱਚ ਧੱਕ ਰਿਹਾ ਸੀ। ਮੈਨੂੰ ਯਾਦ ਨਹੀਂ ਕਿ ਮੈਂ ਕਿੰਨੀ ਦੇਰ ਤੱਕ ਆਪਣੀ ਹਾਲਤ ਤੋਂ ਬੇਖਬਰ ਚੱਲਦੀ ਰਹੀ। ਚੱਲਦੇ ਚੱਲਦੇ ਜਦੋਂ ਕਦਮ ਜਵਾਬ ਦੇਣ ਲੱਗੇ, ਮੈਂ ਥੱਕ ਕੇ ਇੱਕ ਪਾਰਕ ਦੇ ਕੋਨੇ ਵਿੱਚ ਬਹਿ ਗਈ। ਖਾਲੀ ਨਿਗਾਹ ਨਾਲ ਉੱਥੇ ਮੌਜੂਦ ਲੋਕਾਂ ਨੂੰ ਵੇਖਣ ਲੱਗੀ। ਉਹਨਾਂ ਨੂੰ ਦੇਖ ਕੇ ਐਵੇਂ ਲੱਗ ਰਿਹਾ ਸੀ ਜਿਵੇਂ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਗਮ ਜਾਂ ਤਕਲੀਫ ਨਾ ਹੋਵੇ। ਸ਼ਾਮ ਦੇ ਪਰਛਾਵੇਂ ਢਲਣ ਲੱਗੇ। ਸਮੇਂ ਨਾਲ ਭੁੱਖ ਦੀ ਸ਼ਿੱਦਤ ਵਧਣ ਲੱਗੀ, ਪਰ ਮੇਰੇ ਕੋਲ ਕੁਝ ਵੀ ਨਹੀਂ ਸੀ, ਨਾ ਖਾਣ ਲਈ ਪੈਸੇ, ਨਾ ਸਿਰ ਲੁਕਾਉਣ ਦੀ ਜਗ੍ਹਾ। ਮੇਰੇ ਬਰਾਬਰ ਵਾਲੀ ਬੈਂਚ 'ਤੇ ਇੱਕ ਪਰਿਵਾਰ ਬੈਠਾ ਸੀ ਜੋ ਖੁਸ਼ੀ-ਖੁਸ਼ੀ ਖਾਣਾ ਖਾ ਰਿਹਾ ਸੀ। ਉਹਨਾਂ ਨੂੰ ਦੇਖ ਕੇ ਮੇਰੀ ਭੁੱਖ ਹੋਰ ਵੀ ਵੱਧ ਗਈ, ਪਰ ਮੈਂ ਕਰ ਵੀ ਕੀ ਸਕਦੀ ਸੀ? ਹੇ ਰੱਬਾ, ਮੈਂ ਕੀ ਕਰਾਂ? ਮੈਂ ਬੇਬਸੀ ਨਾਲ ਅਸਮਾਨ ਵੱਲ ਵੇਖਿਆ, ਜਿਵੇਂ ਮੈਨੂੰ ਯਕੀਨ ਹੋਵੇ ਕੋਈ ਨਾ ਕੋਈ ਮੇਰੀ ਮਦਦ ਲਈ ਜ਼ਰੂਰ ਆਵੇਗਾ। ਤਾਂ ਹੀ ਮੈਂ ਗਰਦਨ ਘੁਮਾਈ, ਦੇਖਿਆ ਇੱਕ ਔਰਤ ਮੇਰੇ ਨੇੜੇ ਖੜ੍ਹੀ ਸੀ। ਉਹਦੀਆਂ ਅੱਖਾਂ ਵਿੱਚ ਨਰਮੀ ਸੀ, ਜਿਵੇਂ ਉਸ ਨੂੰ ਮੇਰੀ ਹਾਲਤ 'ਤੇ ਤਰਸ ਆ ਰਿਹਾ ਹੋਵੇ। ਉਹ ਔਰਤ ਮੇਰੇ ਨੇੜੇ ਬੈਠਦੀ ਹੋਈ ਬੋਲੀ, ਮੈਂ ਤੇਰੀ ਮਦਦ ਕਰ ਸਕਦੀ ਹਾਂ, ਮੇਰੇ ਨਾਲ ਚੱਲੋ। ਮੇਰੀਆਂ ਅੱਖਾਂ ਵਿੱਚ ਉਮੀਦ ਦੀ ਇੱਕ ਕਿਰਨ ਉੱਭਰ ਆਈ ਕਿ ਸੱਚਮੁੱਚ ਕੋਈ ਮੈਨੂੰ ਇਸ ਹਨੇਰੇ ਤੋਂ ਕੱਢ ਸਕਦਾ ਸੀ। ਮੇਰੇ ਅੰਦਰ ਇੱਕ ਪਲ ਲਈ ਉਮੀਦ ਜਾਗੀ, ਪਰ ਫੇਰ ਪ੍ਰਤਾਪ ਰਠੌੜ ਦੇ ਸ਼ਬਦ ਯਾਦ ਆਏ, ਕੋਈ ਵੀ ਚੀਜ਼ ਮੁਫਤ ਵਿੱਚ ਨਹੀਂ ਮਿਲਦੀ। ਮੇਰੇ ਦਿਲ ਵਿੱਚ ਸ਼ੱਕ ਹੋਇਆ।
ਮੈਂ ਪਿੱਛੇ ਹਟਣਾ ਚਾਹਿਆ, ਪਰ ਉਸ ਔਰਤ ਨੇ ਮੇਰਾ ਹੱਥ ਫੜ ਲਿਆ। ਡਰਨ ਦੀ ਲੋੜ ਨਹੀਂ, ਮੈਂ ਵੀ ਕਿਸੇ ਵਕਤ ਤੇਰੇ ਤਰ੍ਹਾਂ ਬੇਬਸ ਸੀ। ਮੈਂ ਖੁਦ ਨੂੰ ਸੰਭਾਲਿਆ, ਤੈਨੂੰ ਵੀ ਸੰਭਲਣ ਦਾ ਮੌਕਾ ਮਿਲ ਸਕਦਾ ਹੈ। ਮੌਕਾ ਜਾਂ ਫਿਰ ਇੱਕ ਹੋਰ ਚਾਲ। ਮੇਰੇ ਕੋਲ ਜ਼ਿਆਦਾ ਸੋਚਣ ਦਾ ਟਾਈਮ ਨਹੀਂ ਸੀ। ਮੇਰੇ ਅੰਦਰ ਭੁੱਖ ਨਾਲ ਹੋਰ ਲੜਨ ਦੀ ਤਾਕਤ ਵੀ ਨਹੀਂ ਸੀ। ਕੀ ਮੈਂ ਇਸ ਔਰਤ 'ਤੇ ਭਰੋਸਾ ਕਰਕੇ ਇਹਦੇ ਨਾਲ ਚਲੀ ਜਾਵਾਂ ਜਾਂ ਫਿਰ ਪ੍ਰਤਾਪ ਰਠੌੜ ਦੇ ਕਾਰਡ ਨੂੰ ਚੁੱਕ ਲਵਾਂ? ਇਹ ਫੈਸਲਾ ਮੇਰੀ ਕਿਸਮਤ ਦਾ ਰੁੱਖ ਬਦਲ ਸਕਦਾ ਸੀ। ਮੇਰੇ ਦਿਲ ਵਿੱਚ ਡਰ, ਉਲਝਣ ਅਤੇ ਬੇਬਸੀ ਦਾ ਇੱਕ ਤੂਫਾਨ ਉਮੜ ਰਿਹਾ ਸੀ। ਇੱਕ ਪਾਸੇ ਉਹ ਅਜਨਬੀ ਔਰਤ ਜੋ ਮਦਦ ਦਾ ਦਾਅਵਾ ਕਰ ਰਹੀ ਸੀ, ਦੂਜੇ ਪਾਸੇ ਉਹ ਸੁਨਹਿਰੀ ਕਾਰਡ ਜੋ ਜ਼ਮੀਨ 'ਤੇ ਪਿਆ ਸੀ, ਜਿਹਦੇ ਵਿੱਚ ਪ੍ਰਤਾਪ ਰਠੌੜ ਦਾ ਨਾਂ ਲਿਖਿਆ ਸੀ। ਮੈਂ ਕੀ ਕਰਾਂ? ਕਿਸ 'ਤੇ ਭਰੋਸਾ ਕਰਾਂ? ਔਰਤ ਨੇ ਮੇਰਾ ਹੱਥ ਮਜ਼ਬੂਤੀ ਨਾਲ ਫੜਿਆ, ਮੁਸਕਰਾ ਕੇ ਬੋਲੀ, ਮੈਂ ਤੈਨੂੰ ਚੰਗੇ ਲੋਕਾਂ ਦੇ ਕੋਲ ਲੈ ਕੇ ਜਾਵਾਂਗੀ, ਜਿੱਥੇ ਤੈਨੂੰ ਖਾਣ ਅਤੇ ਰਹਿਣ ਲਈ ਜਗ੍ਹਾ ਮਿਲੇਗੀ। ਕੀ ਉਹ ਸੱਚ ਬੋਲ ਰਹੀ ਸੀ ਜਾਂ ਫਿਰ ਇਹ ਵੀ ਇੱਕ ਜਾਲ ਸੀ? ਮੈਨੂੰ ਪ੍ਰਤਾਪ ਰਠੌੜ ਦੇ ਸ਼ਬਦ ਯਾਦ ਆਏ, ਇਹ ਦੁਨੀਆ ਜ਼ਾਲਮ ਹੈ, ਕੋਈ ਵੀ ਚੀਜ਼ ਮੁਫਤ ਵਿੱਚ ਨਹੀਂ ਮਿਲਦੀ। ਮੇਰੇ ਦਿਲ ਵਿੱਚ ਕੁਝ ਟੁੱਟਣ ਲੱਗਾ। ਮੈਂ ਹੁਣ ਕਿਸੇ 'ਤੇ ਭਰੋਸਾ ਨਹੀਂ ਕਰ ਸਕਦੀ, ਕਿਉਂਕਿ ਮੇਰਾ ਭਰੋਸਾ ਪਹਿਲਾਂ ਹੀ ਟੁੱਟ ਚੁੱਕਿਆ ਸੀ। ਉਸ ਔਰਤ ਦੀਆਂ ਅੱਖਾਂ ਵਿੱਚ ਨਰਮੀ ਸੀ, ਪਰ ਕੁਝ ਅਜੀਬ ਵੀ ਸੀ, ਜਿਵੇਂ ਉਹ ਮੈਨੂੰ ਜਲਦੀ ਫੈਸਲਾ ਕਰਨ 'ਤੇ ਮਜਬੂਰ ਕਰ ਰਹੀ ਹੋਵੇ। ਮੇਰੇ ਦਿਮਾਗ ਵਿੱਚ ਸਵਾਲ ਉੱਠਣ ਲੱਗੇ, ਜੇ ਉਹ ਸੱਚਮੁੱਚ ਮਦਦ ਕਰਨਾ ਚਾਹੁੰਦੀ ਹੈ ਤਾਂ ਮੇਰੇ 'ਤੇ ਦਬਾਅ ਕਿਉਂ ਪਾ ਰਹੀ ਹੈ? ਮੇਰੇ ਦਿਲ ਨੇ ਚੀਕ ਕੇ ਕਿਹਾ, ਇਹ ਵੀ ਇੱਕ ਜਾਲ ਹੈ। ਹੁਣ ਮੈਂ ਸਮਝ ਚੁੱਕੀ ਸੀ। ਮੇਰੇ ਜਿਸਮ ਵਿੱਚ ਬਿਜਲੀ ਦੀ ਲਹਿਰ ਦੌੜ ਗਈ। ਮੈਂ ਠੰਡੇ ਪੈਂਦੇ ਜਿਸਮ ਨਾਲ ਇੱਕ ਝਟਕੇ ਨਾਲ ਆਪਣੀ ਬਾਂਹ ਛੁਡਾਈ ਤੇ ਦੋ ਕਦਮ ਪਿੱਛੇ ਹਟ ਗਈ। ਮੈਨੂੰ ਛੱਡੋ, ਮੈਨੂੰ ਕਿਤੇ ਨਹੀਂ ਜਾਣਾ। ਮੇਰੀ ਆਵਾਜ਼ ਕੰਬ ਰਹੀ ਸੀ, ਮੇਰੇ ਸ਼ਬਦ ਮੇਰਾ ਸਾਥ ਨਹੀਂ ਦੇ ਰਹੇ ਸੀ। ਔਰਤ ਦੇ ਚਿਹਰੇ 'ਤੇ ਨਰਮੀ ਗਾਇਬ ਹੋ ਗਈ। ਹੁਣ ਉੱਥੇ ਅਜੀਬ ਜਿਹੀ ਬੇਰੁਖੀ ਸੀ। ਉਹਨੇ ਮੈਨੂੰ ਇੱਕ ਪਲ ਘੂਰਿਆ, ਫਿਰ ਮੋਢੇ ਝੁਕਾ ਕੇ ਬੋਲੀ, ਜਿਵੇਂ ਤੇਰੀ ਮਰਜ਼ੀ, ਪਰ ਯਾਦ ਰੱਖੀਂ, ਇਸ ਸ਼ਹਿਰ ਵਿੱਚ ਇਕੱਲੀਆਂ ਕੁੜੀਆਂ ਜ਼ਿਆਦਾ ਦੇਰ ਤੱਕ ਜਿਉਂਦੀਆਂ ਨਹੀਂ ਰਹਿੰਦੀਆਂ। ਇੰਨਾ ਕਹਿ ਕੇ ਉਹ ਰੁਕੀ ਨਹੀਂ, ਸਗੋਂ ਤੇਜ਼-ਤੇਜ਼ ਕਦਮਾਂ ਨਾਲ ਪਾਰਕ ਤੋਂ ਬਾਹਰ ਨਿਕਲ ਗਈ। ਮੇਰਾ ਫੈਸਲਾ ਸਹੀ ਸੀ। ਔਰਤ ਦੇ ਜਾਂਦੇ ਹੀ ਮੈਂ ਪ੍ਰਤਾਪ ਰਠੌੜ ਦੇ ਕਾਰਡ ਵੱਲ ਕਦਮ ਵਧਾਏ। ਇਹ ਮੇਰੇ ਕੋਲ ਆਖਰੀ ਵਿਕਲਪ ਸੀ। ਕੁਝ ਦੇਰ ਤੱਕ ਮੈਂ ਕਾਰਡ ਨੂੰ ਖਾਲੀ ਨਜ਼ਰਾਂ ਨਾਲ ਘੂਰਦੀ ਰਹੀ, ਫਿਰ ਕੰਬਦੇ ਹੱਥ ਨਾਲ ਉਸ ਨੂੰ ਚੁੱਕ ਲਿਆ। ਉਸ 'ਤੇ ਲਿਖੇ ਪਤੇ ਨੂੰ ਗੌਰ ਨਾਲ ਵੇਖਿਆ। ਖੁਦ ਨੂੰ ਕਿਹਾ, ਸ਼ਾਇਦ ਇਹ ਹੀ ਮੇਰਾ ਆਖਰੀ ਸਹਾਰਾ ਹੈ। ਮੇਰੀ ਮੰਜ਼ਿਲ ਤੈਅ ਹੋ ਚੁੱਕੀ ਸੀ। ਹੁਣ ਮੈਨੂੰ ਪ੍ਰਤਾਪ ਰਠੌੜ ਕੋਲ ਜਾਣਾ ਸੀ। ਨਾ ਜਾਣੇ ਹੋਰ ਕਿੰਨੀਆਂ ਅਜ਼ਮਾਇਸ਼ਾਂ ਮੇਰਾ ਰਾਹ ਵੇਖ ਰਹੀਆਂ ਸੀ। ਕਾਰਡ 'ਤੇ ਲਿਖੇ ਪਤੇ ਨੂੰ ਦੇਖ ਕੇ ਮੇਰੇ ਦਿਲ ਵਿੱਚ ਅਜੀਬ ਜਿਹੀ ਘਬਰਾਹਟ ਹੋ ਰਹੀ ਸੀ। ਮੈਂ ਕਿਸੇ ਐਦਾਂ ਦੇ ਬੰਦੇ ਕੋਲ ਜਾ ਰਹੀ ਸੀ ਜਿਹਨੇ ਕਿਹਾ ਸੀ ਉਸਨੇ ਮੈਨੂੰ ਖਰੀਦਿਆ ਹੈ। ਇਹ ਸਹੀ ਫੈਸਲਾ ਹੈ ਜਾਂ ਮੈਂ ਖੁਦ ਨੂੰ ਹੋਰ ਜ਼ਿਆਦਾ ਖਤਰੇ ਵਿੱਚ ਪਾ ਰਹੀ ਹਾਂ? ਜੋ ਵੀ ਸੀ, ਪਰ ਮੇਰੇ ਕੋਲ ਕੋਈ ਹੋਰ ਰਾਹ ਵੀ ਨਹੀਂ ਸੀ ਸਿਵਾਏ ਪ੍ਰਤਾਪ ਰਠੌੜ ਦੇ ਕੋਲ ਜਾਣ ਦੇ। ਮੈਂ ਆਪਣੀ ਨਜ਼ਰ ਚੁੱਕ ਕੇ ਵੇਖਿਆ, ਮੇਰੇ ਆਸੇ-ਪਾਸੇ ਲੋਕਾਂ ਦੀ ਭੀੜ ਸੀ। ਅਚਾਨਕ ਮੇਰੇ ਦਿਮਾਗ 'ਚ ਆਇਆ, ਕਿਤੇ ਆਹ ਕੋਈ ਜਾਲ ਨਾ ਹੋਵੇ, ਕਿਉਂਕਿ ਮੈਨੂੰ ਲੱਗਿਆ ਜੋ ਔਰਤ ਆਈ ਸੀ ਉਹ ਪ੍ਰਤਾਪ ਰਠੌੜ ਨੇ ਹੀ ਭੇਜੀ ਸੀ। ਤਾਂ ਮੈਂ ਆਸੇ-ਪਾਸੇ ਚੁਕੰਨੀ ਨਜ਼ਰਾਂ ਨਾਲ ਵੇਖਣ ਲੱਗੀ। ਹੁਣ ਮੇਰਾ ਦਿਮਾਗ ਕੰਮ ਕਰਨ ਲੱਗ ਰਿਹਾ ਸੀ ਤਾਂ ਮੈਨੂੰ ਲੱਗਿਆ ਮੇਰੇ 'ਤੇ ਨਿਗਾਹ ਰੱਖੀ ਜਾ ਰਹੀ ਹੈ। ਮੇਰੇ ਆਸੇ-ਪਾਸੇ ਕੁਝ ਲੋਕ ਮੇਰੇ ਵੱਲ ਹੀ ਵੇਖ ਰਹੇ ਸੀ। ਤਾਂ ਮੈਂ ਹੌਲੀ ਹੌਲੀ ਪਾਰਕ 'ਚੋਂ ਨਿਕਲੀ। ਜੋ ਲੋਕ ਮੇਰਾ ਪਿੱਛਾ ਕਰ ਰਹੇ ਸੀ, ਜੋ ਮੇਰੇ 'ਤੇ ਨਿਗਾਹ ਰੱਖ ਰਹੇ ਸੀ, ਉਹ ਵੀ ਮੇਰੇ ਪਿੱਛੇ ਪਿੱਛੇ ਚੱਲਣ ਲੱਗੇ। ਇੰਨੇ ਪਾਰਕ ਦੇ ਗੇਟ ਅੱਗੇ ਆ ਕੇ ਇੱਕ ਬੱਸ ਰੁਕੀ। ਮੈਂ ਝੱਟ ਦੇਣੀ ਉਸ ਬੱਸ ਵਿੱਚ ਚੜ੍ਹ ਗਈ। ਉਹ ਬੱਸ ਕਿੱਥੇ ਜਾ ਰਹੀ ਸੀ, ਮੈਨੂੰ ਕੁਝ ਨਹੀਂ ਪਤਾ ਸੀ। ਤਾਂ ਫਿਰ ਉਹ ਲੋਕ ਆਪਣੀਆਂ ਗੱਡੀਆਂ ਰਾਹੀਂ ਬੱਸ ਦਾ ਪਿੱਛਾ ਕਰਨ ਲੱਗੇ। ਬੱਸ ਜਾ ਕੇ ਇੱਕ ਭੀੜ ਭਾੜ ਇਲਾਕੇ ਵਿੱਚ ਜਦੋਂ ਰੁਕੀ ਤਾਂ ਮੈਂ ਭੱਜ ਕੇ ਭੀੜ ਵਿੱਚ ਮਿਕਸ ਹੋ ਗਈ। ਉਹਨਾਂ ਭੀੜ ਦਾ ਹਿੱਸਾ ਬਣੇ ਤੋਂ ਇੱਕ ਸੁੰਨਸਾਨੀ ਗਲੀ ਵਿੱਚ ਮੈंने ਦੌੜ ਲਾਣੀ ਸ਼ੁਰੂ ਕਰ ਦਿੱਤੀ। ਉਹ ਗਲੀ ਵਿੱਚ ਕੋਈ ਵੀ ਬੰਦਾ ਨਹੀਂ ਦਿਖ ਰਿਹਾ ਸੀ। ਮੈਂ ਭੱਜ ਰਹੀ ਸੀ ਜਿੰਨਾ ਮੇਰੇ ਕੋਲ ਭੱਜਿਆ ਜਾਂਦਾ ਸੀ। ਮੈਨੂੰ ਪਤਾ ਸੀ ਉਹ ਲੋਕ ਮੇਰਾ ਪਿੱਛਾ ਕਰ ਰਹੇ ਸੀ। ਉਹ ਸਾਰੇ ਪ੍ਰਤਾਪ ਰਾਠੌੜ ਦੇ ਬੰਦੇ ਸੀ। ਉਹ ਮੈਨੂੰ ਫੜਨਾ ਚਾਹੁੰਦੇ ਸੀ। ਇਹ ਸਾਰਾ ਜਾਲ ਉਹਨਾਂ ਨੇ ਵਿਛਾਇਆ ਸੀ ਅਤੇ ਮੈਂ ਹੁਣ ਸੋਚ ਚੁੱਕੀ ਸੀ ਕਿ ਮੈਂ ਹੁਣ ਉਸ ਜਾਲ 'ਚੋਂ ਨਿਕਲ ਕੇ ਹੀ ਰਹਾਂਗੀ। ਮੈਂ ਅੰਨ੍ਹੇਵਾਹ ਭੱਜ ਰਹੀ ਸੀ। ਮੈਨੂੰ ਨਹੀਂ ਪਤਾ ਸੀ ਕਿ ਇਹ ਗਲੀਆਂ ਕਿੱਥੇ ਜਾ ਰਹੀਆਂ ਨੇ। ਫਿਰ ਲਾਸਟ ਵਿੱਚ ਜਦੋਂ ਮੈਂ ਭੱਜਦੇ ਭੱਜਦੇ ਥੱਕ ਗਈ, ਇੱਕ ਕੱਚਾ ਜਿਹਾ ਮਕਾਨ ਮੈਨੂੰ ਦਿਖਿਆ। ਉਹਦੇ ਅੰਦਰ ਜਾ ਕੇ ਮੈਂ ਬਹਿ ਗਈ ਅਤੇ ਸਾਹ ਲੈਣ ਲੱਗੀ। ਮੈਂ ਰੱਬ ਅੱਗੇ ਅਰਦਾਸਾਂ ਕਰਨ ਲੱਗੀ ਕਿ ਮੈਨੂੰ ਇੱਥੇ ਫੜਿਆ ਨਾ ਜਾਵੇ, ਉਹ ਲੋਕ ਨਾ ਆਉਣ ਜੋ ਮੈਨੂੰ ਫੜ ਰਹੇ ਸੀ, ਜੋ ਮੇਰਾ ਪਿੱਛਾ ਕਰ ਰਹੇ ਸੀ। ਮੈਂ ਕੰਬਦੀ ਕੰਬਦੀ ਰੱਬ ਅੱਗੇ ਅਰਦਾਸ ਕਰ ਰਹੀ ਸੀ। ਐਵੇਂ ਕਰਦੇ ਕਰਦੇ ਮੈਨੂੰ ਪੰਦਰਾਂ ਵੀਹ ਮਿੰਟ ਲੰਘ ਗਏ ਤਾਂ ਮੈਨੂੰ ਉੱਥੇ ਚਾਰ ਪੰਜ ਗੱਡੀਆਂ ਰੁਕਣ ਦੀ ਆਵਾਜ਼ ਆਈ। ਮੇਰਾ ਦਿਲ ਜ਼ੋਰ ਨਾਲ ਧੜਕਿਆ। ਮੈਨੂੰ ਪਤਾ ਲੱਗ ਚੁੱਕਿਆ ਸੀ ਹੁਣ ਉਹ ਅੰਦਰ ਆਉਣਗੇ ਅਤੇ ਮੈਂ ਫੜੀ ਜਾਵਾਂਗੀ। ਤਾਂ ਇੰਨੇ ਅੰਦਰ ਇੱਕ ਰੋਹਬਦਾਰ ਜਿਹਾ ਬੰਦਾ ਆਇਆ। ਉਹ ਰੋਹਬਦਾਰ ਜਿਹਾ ਬੰਦਾ ਆ ਕੇ ਮੇਰੇ ਕੋਲ ਬੜੇ ਪਿਆਰ ਨਾਲ ਕਹਿੰਦਾ ਕਿ ਹੁਣ ਤੈਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਤੂੰ ਹੁਣ ਸੁਰੱਖਿਅਤ ਹੈ। ਅਸੀਂ ਤੈਨੂੰ ਬਹੁਤ ਚਿਰ ਤੋਂ ਲੱਭ ਰਹੇ ਸੀ। ਅਸੀਂ ਉਹ ਨਹੀਂ ਹਾਂ ਜਿਹੜਾ ਤੇਰਾ ਪਿੱਛਾ ਕਰ ਰਹੇ ਸੀ। ਉਹ ਲੋਕਾਂ ਨੂੰ ਅਸੀਂ ਭਜਾ ਦਿੱਤਾ, ਹੁਣ ਤੂੰ ਡਰ ਨਾ। ਮੈਂ ਉਸ 'ਤੇ ਯਕੀਨ ਨਹੀਂ ਕਰਨਾ ਚਾਹੁੰਦੀ ਸੀ ਕਿਉਂਕਿ ਮੇਰੇ ਨਾਲ ਇਹ ਸਭ ਹੋ ਰਿਹਾ ਸੀ। ਮੈਨੂੰ ਹੁਣ ਕਿਸੇ 'ਤੇ ਯਕੀਨ ਨਹੀਂ ਰਿਹਾ ਸੀ। ਤਾਂ ਉਹ ਬੰਦਾ ਬੋਲਿਆ, ਮੈਨੂੰ ਤੇਰੇ ਬਾਪੂ ਨੇ ਭੇਜਿਆ। ਜਿਵੇਂ ਹੀ ਮੈਂ ਆਹ ਸ਼ਬਦ ਸੁਣੇ ਤਾਂ ਮੇਰੀ ਰੂਹ ਕੰਬ ਗਈ। ਮੈਂ ਉਸ ਨੂੰ ਕਿਹਾ, ਮੇਰਾ ਬਾਪੂ ਤਾਂ ਬਹੁਤ ਪਹਿਲਾਂ ਮਰ ਚੁੱਕਾ ਹੈ। ਤਾਂ ਉਹ ਕਹਿੰਦਾ, ਨਹੀਂ, ਤੁਹਾਡੇ ਬਾਪੂ ਜੀਂਦਾ ਹਨ। ਉਹਨਾਂ ਨੇ ਜਾਣਬੁੱਝ ਕੇ ਆਪਣੇ ਮਰਨ ਦੀ ਖਬਰ ਫੈਲਾਈ ਸੀ। ਉਹਨਾਂ ਦੇ ਦੁਸ਼ਮਣਾਂ ਤੋਂ ਉਹਨਾਂ ਨੂੰ ਬਹੁਤ ਜ਼ਿਆਦਾ ਖਤਰਾ ਸੀ, ਇਸ ਕਰਕੇ ਉਹਨਾਂ ਨੇ ਮਰਨ ਦਾ ਨਾਟਕ ਕੀਤਾ ਸੀ। ਸਾਨੂੰ ਵੀ ਤੇਰੇ ਬਾਪੂ ਨੇ ਭੇਜਿਆ, ਇਸ ਕਰਕੇ ਤੂੰ ਡਰ ਨਾ, ਸਾਡੇ ਨਾਲ ਚੱਲ। ਪਰ ਮੈਨੂੰ ਉਹਨਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਤਾਂ ਉਹਨਾਂ ਨੇ ਆਪਦਾ ਫੋਨ ਕੱਢਿਆ ਅਤੇ ਮੇਰੇ ਬਾਪੂ ਨਾਲ ਗੱਲ ਕਰਾਈ। ਮੇਰੇ ਬਾਪੂ ਨੇ ਮੈਨੂੰ ਕੁਝ ਇੱਦਾਂ ਦੀਆਂ ਚੀਜ਼ਾਂ ਦੱਸੀਆਂ ਜਿਸ ਨਾਲ ਮੈਨੂੰ ਯਕੀਨ ਹੋ ਗਿਆ ਕਿ ਉਹ ਸੱਚਮੁੱਚ ਮੇਰਾ ਬਾਪੂ ਸੀ। ਪਰ ਫਿਰ ਵੀ ਯਕੀਨ ਕਰਨਾ ਔਖਾ ਸੀ, ਪਰ ਮੇਰੇ ਕੋਲ ਕੋਈ ਹੋਰ ਰਾਹ ਵੀ ਨਹੀਂ ਸੀ। ਮੈਂ ਉਹਨਾਂ ਨਾਲ ਗੱਡੀ 'ਚ ਬਹਿ ਕੇ ਉਹਨਾਂ ਦੇ ਨਾਲ ਚੱਲ ਪਈ। ਗੱਡੀ ਇੱਕ ਮਹਿਲ ਨੁਮਾ ਜਾ ਕੇ ਘਰ ਦੇ ਅੱਗੇ ਰੁਕੀ। ਉਹ ਘਰ ਬਹੁਤ ਵੱਡਾ ਅਤੇ ਆਲੀਸ਼ਾਨ ਸੀ। ਜਿਵੇਂ ਮੈਂ ਅੰਦਰ ਗਈ ਤਾਂ ਉੱਥੇ ਸਾਹਮਣੇ ਮੇਰੇ ਬਾਪੂ ਜੀ ਮੈਨੂੰ ਦਿਖੇ। ਮੇਰੇ ਬਾਪੂ ਜੀ ਨੇ ਮੈਨੂੰ ਭੱਜ ਕੇ ਗਲ ਨਾਲ ਲਾ ਲਿਆ ਅਤੇ ਕਿਹਾ, ਬੇਟੀ, ਮੈਂ ਤੇਰੇ ਤੋਂ ਕਿੰਨੀ ਚਿਰ ਦੂਰ ਰਿਹਾ, ਮੈਂ ਤੇਰੇ ਲਈ ਕਿੰਨਾ ਤੜਫਦਾ ਰਿਹਾ। ਅੱਜ ਮੇਰੀ ਪੁੱਤ ਅੱਜ ਮੇਰੀ ਧੀ ਮੈਨੂੰ ਮਿਲੀ ਹੈ, ਅੱਜ ਮੇਰੇ ਦਿਲ ਨੂੰ ਸਕੂਨ ਪਹੁੰਚਿਆ। ਮੈਨੂੰ ਮਾਫ ਕਰੀ, ਮੈਂ ਤੈਨੂੰ ਇੰਨੇ ਦਿਨ ਨਹੀਂ ਸੰਭਾਲ ਸਕਿਆ। ਮੇਰੀ ਜਾਨ ਨੂੰ ਖਤਰਾ ਸੀ, ਇੱਥੇ ਮੇਰੇ ਦੁਸ਼ਮਣ ਬਹੁਤ ਜ਼ਿਆਦਾ ਸੀ, ਤਾਂ ਕਰਕੇ ਮੈਨੂੰ ਮਰਨ ਦਾ ਨਾਟਕ ਕਰਨਾ ਪਿਆ, ਤਾਂ ਕਰਕੇ ਤੈਨੂੰ ਚਾਚਾ ਚਾਚੀ ਕੋਲ ਛੱਡਣਾ ਪਿਆ। ਹੁਣ ਮੈਂ ਹੈਗਾ, ਹੁਣ ਤੈਨੂੰ ਕਿਸੇ ਚੀਜ਼ ਤੋਂ, ਕਿਸੇ ਗੱਲ ਤੋਂ ਡਰਨ ਦੀ ਲੋੜ ਨਹੀਂ ਹੈ। ਹੁਣ ਮੈਂ ਆਪਣੇ ਸਾਰੇ ਦੁਸ਼ਮਣਾਂ ਨੂੰ ਇੱਕ ਇੱਕ ਕਰਕੇ ਟਿਕਾਣੇ ਲਾ ਦਿੱਤਾ ਹੈ। ਹੁਣ ਤੇਰੀ ਜ਼ਿੰਦਗੀ ਖੁਸ਼ਹਾਲ ਹੋਵੇਗੀ, ਹੁਣ ਤੂੰ ਮੇਰੇ ਨਾਲ ਇੱਥੇ ਹੀ ਰਹੇਂਗੀ। ਇਹ ਸਭ ਦੇਖ ਕੇ ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਮੇਰਾ ਬਾਪੂ ਐਡਾ ਵੱਡਾ ਬੰਦਾ ਬਣ ਚੁੱਕਿਆ ਹੈ। ਉਹ ਇੱਕ ਬਹੁਤ ਵੱਡਾ ਬਿਜ਼ਨਸਮੈਨ ਸੀ ਤੇ ਉਹਦਾ ਦੁਬਈ ਵਿੱਚ ਬਹੁਤ ਨਾਮ ਚੱਲਦਾ ਸੀ। ਉਹਦਾ ਘਰ ਵੀ ਬਹੁਤ ਵੱਡਾ ਸੀ, ਇੱਕ ਆਲੀਸ਼ਾਨ ਟਾਈਪ ਮਹਿਲ ਵਰਗਾ ਘਰ ਸੀ। ਮੈਂ ਮੇਰੇ ਬਾਪੂ ਕੋਲ ਆ ਗਈ ਸੀ। ਮੈਂ ਵੀ ਬਹੁਤ ਜ਼ਿਆਦਾ ਖੁਸ਼ ਸੀ। ਆਖਰਕਾਰ ਮੈਨੂੰ ਆਪਣਾ ਕੋਈ ਮਿਲ ਗਿਆ, ਮੇਰਾ ਬਾਪੂ ਮਿਲ ਗਿਆ। ਐਸੇ ਤਰ੍ਹਾਂ ਮੈਂ ਹੁਣ ਦੁਬਈ ਵਿੱਚ ਰਹਿਣ ਲੱਗੀ। ਮੇਰੀ ਜ਼ਿੰਦਗੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਦਲ ਗਈ ਸੀ। ਇੱਥੇ ਮੈਂ ਬੜੇ ਸ਼ਾਨ ਸ਼ੌਕਤ ਨਾਲ ਰਹਿੰਦੀ ਸੀ। ਸ਼ਾਇਦ ਰੱਬ ਨੇ ਮੇਰੀ ਅਰਦਾਸ ਸੁਣ ਲਈ ਸੀ। ਹੁਣ ਮੇਰੀ ਜ਼ਿੰਦਗੀ ਵਿੱਚ ਕੋਈ ਦੁੱਖ ਨਹੀਂ ਸੀ। ਤਾਂ ਦੋਸਤੋ, ਇਹ ਸੀ ਮੇਰੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।